ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ ਦੇਖੋ, ਸਿੱਖਿਆ ਮੰਤਰੀ ਜੀ ਕਰਨ ਜਾ ਰਹੇ ਨੇ ਫੈਸਲਾ। ਉਹਨਾਂ ਨੇ ਨਵਾਂ ਫੈਸਲਾ ਲਿਆ ਕਿ ETT cadre ਭਰਤੀ ਦੋ ਹਜ਼ਾਰ ਚੌਵੀ ਦੇ ਲਈ ਨਵੀਂ ਅਪਡੇਟ ਕੀ ਰਹੇਗੀ। ਤੇ ਟੈਟ ਪਾਸ ਜਿਹੜੇ ਬੱਚੇ ਨੇ ਜਾਂ ਫਿਰ ਟੈਟ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਇਹ ਬਹੁਤ ਹੀ ਖਾਸ ਵੀਡੀਓ ਹੋਣ ਵਾਲੀ ਹੈ, ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਸਿਰਫ ਇੱਕ ਦੋ ਮਿੰਟ ਹੀ ਲਵਾਂਗੇ ਤੁਹਾਡੇ। ਤੇ ETT TET pass union ਵੱਲੋਂ ਵੀ ਇੱਕ ਅਪੀਲ ਜਾਰੀ ਕੀਤੀ ਗਈ ਹੈ। ਤੇ ਜਿਹੜਾ TET ਦੋ ਹਜ਼ਾਰ ਚੌਵੀ ਹੋਣਾ ਹੈ ਦੋਸਤੋ, ਉਹਦੀ ਹਜੇ ਤੱਕ ਕੋਈ ਵੀ ਅਪਡੇਟ ਨਹੀਂ ਆਈ। ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਕਿ ਉਹਦੀ ਅਗਲੀ ਹੁਣ ਜਿਹੜੀ ਹੈ ਤਰੀਕ ਕਦੋਂ ਮਿਲ ਸਕਦੀ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਜਿਹੜੀ ਅਪੀਲ ਕੀਤੀ ਗਈ ਹੈ। ਉਹਨਾਂ ਨੇ ਕੀ ਕਿਹਾ ਕਿ ਹਾਂਜੀ ਸਤਿਕਾਰਯੋਗ ਸਾਥੀਓ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਯੂਨੀਅਨ ਦੀ ਮੀਟਿੰਗ ਮਾਨਯੋਗ ਸਿੱਖਿਆ ਮੰਤਰੀ ਨਾਲ ਨੌ ਅਗਸਤ ਨੂੰ ਹੋਣ ਜਾ ਰਹੀ ਹੈ। ਸੋ ਸਾਥੀਓ, ਇੱਕੋ ਗੱਲ, ਪੀਐਸ ਟੈਟ ਦਾ ਜਲਦੀ ਜਲਦੀ ਹੱਲ ਇਹੀ ਹੋਵੇਗਾ ਕਿ ਜੇਕਰ ਨੌ ਅਗਸਤ ਤੱਕ ਪੀਐਸ ਟੈਟ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ ਤਾਂ ਮੀਟਿੰਗ ਦਾ ਕੋਈ ਖਾਸ ਸਿੱਟਾ ਨਹੀਂ ਨਿਕਲਦਾ, ਤਾਂ ਅਠਾਰਾਂ ਅਗਸਤ ਦਿਨ ਐਤਵਾਰ ਨੂੰ ਸਾਰੇ ਦੇ ਸਾਰੇ ਸੰਗਰੂਰ ਵਿਖੇ ਪਹੁੰਚੋ, ਫਿਰ ਉੱਥੇ ਕੋਈ ਮੀਟਿੰਗ ਨਹੀਂ, ਸਿੱਧਾ ਨੋਟੀਫਿਕੇਸ਼ਨ ਹੀ ਜਾਰੀ ਕਰਵਾਇਆ ਜਾਵੇਗਾ। ਸੋ ਦੋਸਤੋ, ਇਹ ਹੈ ਅਪੀਲ ਟੈਟ ਔਰ ETT union ਜਿਹੜੇ ਬਣੀ ਹੋਈ ਹੈ ਆਪਣੀ। ਉਹਨਾਂ ਨੇ ਕਿਹਾ ਕਿ ਨੌ ਅਗਸਤ ਤੱਕ ਬਸ ਵੇਟ ਕਰੋ, ਜੇਕਰ ਨੋਟਿਸ ਆਊਟ ਨਹੀਂ ਹੁੰਦਾ ਤਾਂ ਸੰਗਰੂਰ ਵਿਖੇ ਸਾਰੇ ਉਹਨਾਂ ਦਾ ਸਾਥ ਦਿਓ। ਹਾਂਜੀ ਦੋਸਤੋ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ TET ਦੋ ਹਜ਼ਾਰ ਚੌਵੀ ਲਈ ਅਪਡੇਟ। ਤਾਂ ਦੋਸਤੋ, ਅਪਡੇਟ ਤੁਸੀਂ ਹੁਣੇ ਦੇਖ ਲਈਏ, ਤੇ ਜ਼ਰੂਰੀ ਸੂਚਨਾ ਇਹ ਹੈ ਕਿ ਜਦੋਂ ਤੱਕ ਤੁਸੀਂ ਯੂਨੀਅਨ ਦਾ ਸਾਥ ਨਹੀਂ ਦਿੰਦੇ, ਉਦੋਂ ਤੱਕ ਤੁਹਾਡਾ ਟੈਟ ਨਹੀਂ ਆਏਗਾ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਬੱਚੇ ਪਾਸ ਹੋਣ ਤੇ ਸਾਡੇ ਕੋਲੋਂ ਨੌਕਰੀਆਂ ਮੰਗਣ। ਤਾਂ ਦੋਸਤੋ ਹਾਂ, ਇਹ ਗੱਲ ਸੱਚ ਹੈ ਕਿ ਨਵੀਆਂ ETT ਪੋਸਟਾਂ ਆਉਣ ਵਾਲੀਆਂ ਨੇ। ਇਹ ਨਹੀਂ ਹੁਣ ਕਨਫਰਮ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਨੋਟੀਫਿਕੇਸ਼ਨ ਆਊਟ ਹੋਵੇ ਜਾਂ ਦੋ ਹਜ਼ਾਰ ਪੱਚੀ ਦੇ ਵਿੱਚ। ਹਾਂ, ਇੰਨਾ ਜ਼ਰੂਰ ਹੈ, ਪਰ ਤੁਹਾਡਾ ਟੈਟ ਉਹਦੇ ਲਈ ਕਲੀਅਰ ਹੋਣਾ। ਸੋ ਦੋਸਤੋ, ਬਹੁਤ ਜ਼ਰੂਰੀ ਹੋ ਜਾਂਦਾ ਜਦੋਂ ਤੁਸੀਂ ਯੂਨੀਅਨ ਦਾ ਸਾਥ ਨਹੀਂ ਦਿੰਦੇ ਹੋ ਤਾਂ ਬਹੁਤ ਗਲਤ ਵੀ ਹੋ ਜਾਂਦਾ। ਸੋ ਅਪੀਲ ਹੈ ਸਾਰਿਆਂ ਨੂੰ, ਜਿਹੜੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ ETT ਕਾਡਰ ਵਾਲਿਆਂ ਨਾਲ ਜਾਂ ਫਿਰ ਜਿਹੜੇ ਟੈਟ ਪਾਸ ਨੇ, ETT ਕਰ ਰਹੇ ਨੇ, ਸਾਰਿਆਂ ਤੱਕ ਇਹ ਵੀਡੀਓ ਪਹੁੰਚਾਓ ਤੇ ਲੋਕਾਂ ਨੂੰ ਅਵੇਅਰ ਕਰੋ ਕਿ ਉੱਥੇ ਪਹੁੰਚਣ ਸੰਗਰੂਰ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਦੋਸਤੋ।